ਸਰਫ ਅਵੇਅਰਨੈਸ ਲਈ ਆਏ ਆ ਤਾਂ ਕਿ ਲੋਕਾਂ ਨੂੰ ਜਾਗਰੂਕ ਕਰੀਏ ਵੀ ਉਹ ਜੋ ਖਾਂਦੇ ਆ ਉਹਦੇ ਵਿੱਚ ਜੋ ਮਿਲਾਵਟ ਵਗੈਰਾ ਵਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਬਟ ਉਹ ਪਹਿਲਾਂ ਹੀ ਦੁਕਾਨਾਂ ਬੰਦ ਕਰ ਦਿੰਦੇ ਆ ਮੈਨੂੰ ਡਰਦਾ ਕੋਈ ਕਾਰਨ ਹੁੰਦਾ ਜਿਵੇਂ ਆਂਦੇ ਨੇ ਅਵੇਅਰਨੈਸ ਤੁਸੀਂ ਆਏ ਤੁਸੀਂ ਕਹਿ ਰਹੇ ਹੋ ਤੇ ਇਹਨਾਂ ਲੋਕਾਂ ਨੂੰ ਪਤਾ ਕਿਵੇਂ ਲੱਗੂ ਅਵੇਅਰਨੈਸ ਲਈ ਆਏ ਨੇ ਜੇ ਹੁਣ ਸਰ ਦੁਕਾਨਾਂ ਖੋਲਣਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਨਾ ਵੀ ਅਸੀਂ ਕਾਦੇ ਲਈ ਆਏ ਆ ਬਟ ਉਹਨਾਂ ਨੂੰ ਇਹ ਲੱਗਦਾ ਵੀ ਸੈਂਪਲ ਭਰਨ ਨਹੀਂ ਆਇਆ ਤਾਂ ਉਹ ਦੁਕਾਨਾਂ ਬੰਦ ਕਰ ਦਿੰਦੇ ਆ ਹੁਣ ਤੱਕ ਕੋਈ ਸੈਂਪਲਿੰਗ ਕੀਤੀ ਹੈ ਤੁਹਾਡੇ ਵੱਲੋਂ ਕਿਸੇ ਦੁਕਾਨ ਤੋਂ ਵਿਜ਼ਿਟ ਕਰਕੇ ਅਗਲੇ ਕਿੱਥੇ ਗਈ ਹੈ ਕਿੰਨੀ ਜਗ੍ਹਾ ਤੇ ਰੁਕ ਗਏ ਦੋ ਤਿੰਨ ਜਗ੍ਹਾ ਤੇ ਦੋ ਤਿੰਨ ਜਗ੍ਹਾ ਤੇ ਹਾਂਜੀ ਉਸੇ ਕੋ ਸੈਂਪਲਿੰਗ ਤਾਂ ਨਹੀਂ ਹੋਈ ਨਾ ਹਾਂ ਨਹੀਂ ਸੈਂਪਲਿੰਗ ਕੀਤੀ ਹੈ ਕੁਆਲਿਟੀ ਦੀ ਕੀਤਾ ਹੈ ਕੁਆਲਿਟੀ ਦੀ ਹਾਂਜੀ ਤੇ ਕੁਆਲਿਟੀ ਠੀਕ ਹੈ ਕਿਵੇਂ ਹੈ ਹਾਂਜੀ ਕੁਆਲਿਟੀ ਸਹੀ ਹੈ ਜਿਵੇਂ ਜਿਵੇਂ ਹੁਣ ਸ਼ਹਿਰ ਦੇ ਵਿੱਚ ਆਏ ਹੋ ਲੋਕਾਂ ਨੂੰ ਕੀ ਫੀਲ ਕਰਨਾ ਚਾਹੁੰਦੇ ਆ ਸਾਡੀ ਤੇ ਇਹ ਫੀਲ ਆ ਵੀ ਹੈ ਦੁਕਾਨਾਂ ਤੁਸੀਂ ਖੁੱਲ ਕੇ ਰੱਖੋ ਤਾਂ ਕਿ ਤੁਹਾਨੂੰ ਅਸੀਂ ਜਾਗਰੂਕ ਕਰ ਸਕੀਏ ਆਪਣੇ ਖਾਣ ਸਬੰਧੀ ਸਾਫ਼ ਸੁਥਰਾ ਸਮਾਨ ਰੱਖਣ ਐਕਸਪਾਇਰੀ ਚੀਜ਼ਾਂ ਲਈ ਜੋ ਸਪਾਇਰੀ ਚੀਜ਼ਾਂ ਮਤਲਬ ਉਹ ਸੇਲ ਨਹੀਂ ਕਰਨੀਆਂ ਹੈਗੀਆਂ ਉਹਦੇ ਬਾਰੇ ਪਰ ਮਸਲ ਸਾਰਾ ਸੀ ਇਨਸਟਰਕਟ ਦਿਨੇ ਉਹਨਾਂ ਨੂੰ ਉਹ ਫਾਲੋ ਕਰਨ ਜੋ ਦੁਕਾਨਾਂ ਖੋਲਣਗੇ ਤਾਂ ਇਹਨਾਂ ਨੂੰ ਪਤਾ ਰਹੇ ਨਹੀਂ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਐਕਸਪਾਇਰੀ ਪ੍ਰੋਡਕਟਸ ਬਹੁਤ ਵਿਕਦੇ ਨੇ ਖੁੱਲਿਆਂ ਵਿਕਦੇ ਨੇ ਉਹਨਾਂ ਦੇ ਨਕੀਲ ਕਿਵੇਂ ਕਰਸਾਂਗੇ ਅ ਨਹੀਂ ਮਤਲਬ ਉਹ ਇਤਨਾ ਫੁੱਲਿਆ ਸੀਜ਼ਨ ਇਹਨਾਂ ਸੇਲ ਕਰ ਸਕਦੇ ਐ ਫਾਇਦੀ ਤਾਂ ਉਹ ਤੇ ਲਿਖਿਆ ਹੁੰਦਾ ਵਾ ਹਾਂਜੀ ਤੇ ਉਹ ਬਾਕੀ ਜਨਤਾ ਨੂੰ ਵੀ ਅਪੀਲ ਆ ਵੀ ਉਹ ਜੋ ਵੀ ਚੀਜ਼ ਖਰੀਦਦੇ ਆ ਦੇਖ ਕੇ ਖਰੀਦਦਾ ਕੋਈ ਵੀ ਫਾਇਦੀ ਚੀਜ਼ ਨਾ ਖਰੀਦਣ ਪਹਿਲਾਂ ਉਹਦੀ ਡੇਟ ਦੇਖਣ ਤਾਂ ਲੈਣੋ ਚੀਜ਼ ਠੀਕ ਥੈਂਕ ਯੂ Thank <music> you.